ਦੇ ਵੇਗ ਚਲੋ ਚਲੋ ਤੁਮ ਨਤਰ ਕੋ ਧੱਕਾ ਦੇਵਈ ਹੈ ਰੇ। ਇਸ ਦੁਨੀਆ ਤੇ ਸਿੱਧੇ ਸਿੱਧੇ ਕਈ ਵਾਰ ਮਨ ਦੇ ਵਿੱਚ ਲਾਲਚ ਦੇ ਆਉਂਦਿਆਂ ਹੋਇਆਂ ਕਈ ਇਹੋ ਜਿਹੇ ਮਨੁੱਖ ਕਾਰਜ ਵੀ ਕਰਦਾ ਹੈ, ਪਰ ਮਹਾਰਾਜ ਕਹਿੰਦੇ ਨੇ ਪਰਮਾਤਮਾ ਤੈਨੂੰ ਹਮੇਸ਼ਾ ਦੇਖਦਾ ਹੈ, ਕਿਤੇ ਵਲ ਵਣੇਵੇਂ ਨਾ ਖਾ। ਤਾਂ ਹੀ ਤਾਂ ਮਹਾਰਾਜ ਕਹਿੰਦੇ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਤੇਰੇ ਜੀ ਦੇ ਪਾਸੋਂ ਅੰਤ ਨਿਬੇੜਾ ਹੋਣਾ ਹੈ, ਅੰਤ ਦਾ ਸਮਾਂ ਤੇਰੇ ਕੋਲੋਂ ਜਿਹੜੇ ਤੇਰੇ ਕਰਮਾਂ ਦਾ ਨਿਬੇੜਾ ਹੋਣਾ ਹੈ। ਜਿਨ੍ਹਾਂ ਵਾਸਤੇ ਲਿਆਉਂਦਾ ਉਹਨਾਂ ਨਹੀਂ ਦੇਣਾ ਤੇਰਾ ਲੇਖਾ, ਲੇਖਾ ਤੈਨੂੰ ਹੀ ਦੇਣਾ ਪਏਗਾ। ਇਸੇ ਤਰ੍ਹਾਂ ਪਿਆਰਿਓ, ਸੱਚ ਦੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੁਕਮ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਹੀ ਉਪਦੇਸ਼ ਆਪਾਂ ਪੱਲੇ ਬੰਨ੍ਹਣਾ ਹੈ। ਪਰ ਇਸ ਸਰੀਰ ਤੇ ਕਿਤੇ ਦੁੱਖ ਵੀ ਆਉਂਦਾ, ਕਿਤੇ ਸੁੱਖ ਆਉਂਦਾ, ਹਾਰਿਆ ਨਾ ਕਰੀਏ। ਦੁੱਖ ਸੁੱਖ ਦੋਏ ਕਰ ਕੱਪੜੇ ਪਹਿਰੇ ਜਾਏ ਮਨੁੱਖ। ਕਹਿੰਦੇ ਦੁੱਖ ਤੇ ਸੁੱਖ ਦੋਵੇਂ ਕੱਪੜੇ ਨੇ, ਕਿਤੇ ਦੁੱਖ ਆ ਗਿਆ, ਕਿਤੇ ਸੁੱਖ ਆ ਗਿਆ, ਪਰ ਇਹ ਸਰੀਰ ਦੇ ਨਾਲ ਹੀ ਹੈ। ਤੇ ਇਹਨੂੰ ਕਿੰਨਾ ਆਪਾਂ ਸ਼ਹਾਦਤਾਂ ਪੜ੍ਹਦੇ ਹਾਂ, ਆਪਾਂ ਸਾਹਿਬਜ਼ਾਦਿਆਂ ਦੀਆਂ, ਸਿੰਘਾਂ ਦੀਆਂ ਸ਼ਹਾਦਤਾਂ, ਕਿੰਨੇ ਕਿੰਨੇ ਤਸੀਹੇ ਦਿੱਤੇ ਗਏ ਗੁਰੂ ਕੇ ਸਿੱਖਾਂ ਨੂੰ, ਪਰ ਉਹਨਾਂ ਦੀ ਸ਼ਹਾਦਤਾਂ ਜਦੋਂ ਪੜ੍ਹੀਏ ਨਾ, ਉਸ ਵੇਲੇ ਦੀਆਂ ਮੌਕੇ ਦੀਆਂ ਹਕੂਮਤਾਂ ਨੇ ਕਿੰਨੇ ਜ਼ੁਲਮ ਕੀਤੇ ਸਿੱਖਾਂ ਤੇ, ਪਰ ਪਿਆਰਿਓ ਉਹਨਾਂ ਨੇ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ, ਮਹਾਰਾਜ ਤੂੰ ਹੀ ਨਿਭਾਉਣ ਵਾਲਾ, ਤੂੰ ਹੀ ਕਿਰਪਾ ਕਰਨ ਵਾਲਾ ਹੈ। ਤੇ ਇਹੀ ਮਹਾਰਾਜ ਜੀ ਦੇ ਚਰਨਾਂ 'ਚ ਅਸੀਂ ਵੀ ਅਰਦਾਸ ਬੇਨਤੀ ਕਰਿਆ ਕਰੀਏ, ਮਹਾਰਾਜ ਕਿਤੇ ਹਾਰੀਏ ਨਾ, ਕਿਤੇ ਡੋਲੀਏ ਨਾ, ਤੇਰੇ ਚਰਨਾਂ 'ਚ ਸਾਡੀ ਡੰਡਵਤ ਹੈ। ਡੰਡੋਤ ਵੰਦਨ ਅਨਕ ਬਾਰ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਡੋਲਣ ਤੋਂ ਰੱਖਦੇ ਨੇ, ਪਰ ਜੇ ਗੁਰੂ ਦੇ ਹੋਵਾਂਗੇ ਤਾਂ, ਜੇ ਗੁਰੂ ਵਾਲੇ ਨਹੀਂ ਹੋਵਾਂਗੇ, ਜੇ ਅਸੀਂ ਗੁਰੂ ਤੋਂ ਜਾਂ ਗੱਲ ਦੀ ਗੁਰੂ ਵਾਲੇ ਪਾਸੇ ਨਾ ਆਈਏ, ਫਿਰ ਕਿੱਥੇ? ਫਿਰ ਤਾਂ ਪਿਆਰਿਓ ਇਹ ਜਨਮ ਵਾਰ-ਵਾਰ ਨਹੀਂ ਮਿਲਣਾ, ਤੇ ਇਹ ਇੱਕ ਵਾਰ ਮਿਲਿਆ, ਸਾਨੂੰ ਮੌਕਾ ਮਿਲਿਆ, ਇਹਨੂੰ ਅਜਾਈਂ ਨਾ ਗਵਾਈਏ। ਗੁਰੂ ਦੇ ਚਰਨਾਂ ਨਾਲ ਜੁੜੀਏ, ਬਾਣੀ ਸੁਣੀਏ, ਬਾਣੀ ਪੜ੍ਹੀਏ, ਸਿਮਰਨ ਕਰੀਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਹੋਈਏ, ਨਿਗਰੇਪਨ ਦੀ ਜੂਠ ਲਾਹੀਏ। ਸੋ ਪਿਆਰਿਓ, ਸਾਨੂੰ ਗੁਰੂ ਦਾ ਇਹ ਹੁਕਮ ਹੈ, ਉਪਦੇਸ਼ ਹੈ। ਸੋ ਆਓ ਆਹ ਧਾਰਨਾ ਪੜ੍ਹ ਕੇ ਫਿਰ ਆਪਾਂ ਸਮਾਪਤੀ ਕਰਨੇ ਆ। ਕਬੀਰ ਮਾਨਸ ਜਨਮ ਦੁਰਲੱਭ ਹੈ, ਹੋਏ ਨਾ ਬਾਰੇ ਬਾਰ, ਜਿਉ ਬਨ ਫਲ ਪਾਕੇ ਭੋਇ ਗਿਰੈ, ਮੋਰ ਨਾ ਲਾਗੈ ਡਾਰ। ਜਿਵੇਂ ਫਲ ਦਰਖਤ ਤੋਂ ਡਿੱਗ ਪੈਂਦਾ ਨਾ, ਪੇੜ ਤੋਂ ਡਿੱਗਦਾ, ਫਿਰ ਦੁਬਾਰਾ ਉੱਥੇ ਨਹੀਂ ਲੱਗਦਾ, ਉਸ ਫਲ ਨੂੰ ਆਪਾਂ ਦੁਬਾਰਾ ਨਹੀਂ ਲਾ ਸਕਦੇ ਉਹਦੀ ਡਾਲ ਤੇ।
ਇਸੇ ਤਰ੍ਹਾਂ ਇਹ ਵੀ ਤੇਰਾ ਇਸ ਦੁਨੀਆ ਤੇ ਆਇਆ, ਜਿਵੇਂ ਉਹ ਫਲ ਨਹੀਂ ਲੱਗ ਸਕਦਾ ਤੇ ਇਸੇ ਤਰ੍ਹਾਂ ਤੈਨੂੰ ਦੁਬਾਰਾ ਫਿਰ ਕਦੋਂ ਤੇਰੀ ਵਾਰੀ ਆਵੇ ਇਹ ਨਹੀਂ ਪਤਾ ਤੇਰਾ। ਸਮਾਂ ਮੁੜ ਕੇ ਨਹੀਂ ਆਉਂਦਾ ਹੱਥ। ਬੰਦਿਆਂ ਵਾਹ ਵਿਛੁੰਨਿਆ ਮੇਲਾ ਸੰਜੋਗੀ ਰਾਮ, ਸੰਜੋਗਾਂ ਦੇ ਨਾਲ ਮੇਲਾ। ਕਹਿੰਦੇ ਨਾ ਸੰਜੋਗ ਨਾਲ ਆਪਾਂ ਨੂੰ ਸਾਰੇ ਜੀ ਮਿਲੇ ਨੇ, ਸਾਰੇ ਪਰਿਵਾਰ। ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੈ ਕੋ ਨਾ ਸਹਾਈ। ਪੂਰਬ ਜਨਮਾਂ ਦੇ ਕਿਤੇ ਸੰਜੋਗ ਬਣੇ ਆ, ਪਰ ਅੰਤ ਵੇਲੇ ਕੋਈ ਸਹਾਈ ਨਹੀਂ ਹੋਣਾ ਜਦੋਂ ਇਸ ਦੁਨੀਆ ਤੋਂ ਜਾਣਾ ਹੁੰਦਾ ਹੈ। ਆਓ ਆਪ ਪੜ੍ਹ ਕੇ ਫਿਰ ਸਮਾਪਤੀ ਕਰੀਏ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਬੰਦਿਆ ਤੂੰ ਮੁੜ ਕੇ ਨਹੀਂ ਆਉਣਾ, ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਮੁੜ ਕੇ ਨਹੀਂ ਆਉਣਾ, ਤੂੰ ਮੁੜ ਕੇ ਨਹੀਂ ਆਉਣਾ, ਮੁੜ ਕੇ ਨਹੀਂ ਆਉਣਾ, ਤੂੰ ਮੁੜ ਕੇ ਨਹੀਂ ਆਉਣਾ।
ਤੂੰ ਮੁੜ ਕੇ ਨਹੀਂ ਆਉਣਾ, ਤੂੰ ਮੁੜ ਕੇ ਨਹੀਂ ਆਉਣਾ, ਤੂੰ ਮੁੜ ਕੇ ਨਹੀਂ ਆਉਣਾ,
ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਕਬੀਰ ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੈ ਬਾਰ। ਜਿਉ ਮਨ ਫਲ ਪਾਕੇ ਭੋਏ ਗਿਰਹਿ, ਬਹੁਰ ਨਾ ਲਾਗੈ ਡਾਰ। ਸੋ ਇਹ ਤੇਰੇ ਕੋਲ ਸਮਾਂ ਹੈ, ਇਸ ਸਮੇਂ ਨੂੰ ਅਜਾਈਂ ਨਾ ਜਾਣ ਦੇ, ਅਜੇ ਵੀ ਸਮਝ ਜਾ ਮਹਾਰਾਜ। ਸਾਰੇ ਕਹਿੰਦੇ ਨੇ ਅਜੋ ਸਮਝ ਕੇ।
ਬਿਗਰਿਓ ਨਾ ਭਜ ਲੈ ਨਾਮ ਮੁਰਾਰ। ਅਜੇ ਵੀ ਸਮਝ ਆ, ਮਹਾਰਾਜ ਕਹਿੰਦੇ ਨੇ, ਜੇ ਸਮਾਂ ਅਬ ਨਾ ਭਜਸ ਭਜਸ ਕਬ ਭਾਈ, ਆਵੇ ਅੰਤ ਨਾ ਭਜਿਆ ਜਾਈ। ਜੇ ਕਿਤੇ ਤੂੰ ਕਿਤੇ ਪਹਿਲੋਂ ਤਿਆਰੀ ਕੀਤੀ ਹੋਵੇ ਇਮਤਿਹਾਨ ਦੀ, ਫਿਰ ਤੂੰ ਉਹਦੇ 'ਚ ਪਾਸ ਹੋ ਜਾਏਗਾ। ਜੇ ਮੌਕੇ ਤੇ ਆ ਕੇ ਇਮਤਿਹਾਨ ਦੀ ਤੂੰ ਤਿਆਰੀ ਕਰੇ ਵੀ ਇਮਤਿਹਾਨ ਦੇ ਵਿੱਚ ਮੈਂ ਪ੍ਰੀਖਿਆ ਦੇ ਵਿੱਚ ਪਾਸ ਹੋ ਜਾਵਾਂ, ਪਰ ਨਹੀਂ, ਉਹ ਤਾਂ ਫਿਰ ਸਮਾਂ ਲੰਘ ਗਿਆ। ਸਾਰੀ ਸਾਲ ਪੜ੍ਹਾਈ ਨਹੀਂ ਕੀਤੀ ਤੇ ਫਿਰ ਇਮਤਿਹਾਨ ਦੇ ਵਿੱਚ ਸੋਚਿਆ ਕਿ ਮੈਂ ਪਾਸ ਹੋ ਜਾਵਾਂ। ਇਸੇ ਤਰ੍ਹਾਂ ਪਿਆਰਿਆ, ਸਾਰੀ ਜ਼ਿੰਦਗੀ ਦੇ ਵਿੱਚ ਕਿਤੇ ਅਭਿਆਸ ਨਹੀਂ ਕੀਤਾ, ਬਾਣੀ ਨਹੀਂ ਪੜ੍ਹੀ, ਕਿਤੇ ਸਿਮਰਨ ਨਹੀਂ ਕੀਤਾ, ਗੁਰੂ ਵਾਲਾ ਨਹੀਂ ਹੋਇਆ, ਅਭਿਆਸੀ ਨਹੀਂ ਹੋਇਆ, ਤੇ ਅੰਤ ਦੇ ਸਮੇਂ ਸੋਚੀ ਮੈਂ ਅਭਿਆਸੀ ਹੋ ਕੇ ਮੈਂ ਨਾਮ ਸਿਮਰਨ ਜਪ ਕੇ ਪਾਰ ਹੋ ਜਾਵਾਂਗਾ। ਨਹੀਂ ਪਿਆਰਿਓ, ਇਹ ਪਹਿਲੋਂ ਤੈਨੂੰ ਸਮਾਂ ਸਾਂਭਣਾ ਪੈਣਾ। ਇਹ ਨਾ ਸੋਚ ਕਿ ਪਤਾ ਨਹੀਂ ਸਮਾਂ ਬੜੀ ਦੂਰ ਹੈ, ਇਹ ਤਾਂ ਮੌਤ ਕਿਸੇ ਵੇਲੇ ਵੀ ਆ ਜਾਂਦੀ ਹੈ, ਕਿਸੇ ਵੇਲੇ ਆ ਕੇ ਘੇਰ ਲੈਂਦੀ ਹੈ, ਕੋਈ ਉਮਰ ਦਾ ਕੋਈ ਪਤਾ ਨਹੀਂ। ਇੱਥੇ ਉਮਰ ਦਾ ਆਪਾਂ ਹਿਸਾਬ ਨਹੀਂ ਲਾ ਸਕਦੇ, ਕਿ ਬੁਢੇਪੇ 'ਚ ਹੀ ਆਉਣੀ ਹੈ, ਕਿਤੇ ਬਾਲਕ ਵਿੱਚ, ਕਿਤੇ ਜਵਾਨੀ 'ਚ, ਕਿਤੇ ਵੀ ਉਹ ਆ ਸਕਦੀ ਹੈ। ਸੋ ਭੁੱਲਾਂ ਚੁੱਕਾਂ ਦੀ ਖਿਮਾ ਸਤਿਗੁਰ ਕਿਰਪਾ ਕਰਨ, ਵਿਛੜੀ ਹੋਈ ਜੀਵਾਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨ, ਪਰਿਵਾਰ ਨੂੰ ਭਾਣਾ ਮੰਨਣ ਦੀ ਤਾਕਤ ਸਮੱਤ ਬਖਸ਼ਿਸ਼ ਕਰਨ, ਚੜ੍ਹਦੀ ਕਲਾ ਸਾਰੇ ਪਰਿਵਾਰ ਨੂੰ ਮਹਾਰਾਜ ਬਖਸ਼ਿਸ਼ ਕਰਨ। ਸੋ ਸਾਰਿਆਂ ਨੇ ਇਹੀ ਬੇਨਤੀ ਕਰਨੀ ਮਹਾਰਾਜ ਜੀ ਦੇ ਚਰਨਾਂ 'ਚ, ਸੱਚੇ ਪਾਤਸ਼ਾਹ ਪਰਿਵਾਰ ਨੂੰ ਭਾਣਾ ਮੰਨਣ ਦੀ ਤਾਕਤ ਬਖਸ਼ਿਓ, ਸਮੱਤ ਬਖਸ਼ਿਓ ਅਤੇ ਨਾਮ ਸਿਮਰਨ ਦੀ ਦਾਤ ਬਖਸ਼ਿਓ। ਸੱਚੇ ਪਾਤਸ਼ਾਹ ਕਿਰਪਾ ਕਰਿਓ। ਅਤੇ ਮਹਾਰਾਜ ਜੀ ਦੇ ਚਰਨਾਂ 'ਚ ਇਹੀ ਅਰਦਾਸਾਂ ਬੇਨਤੀਆਂ ਕਰਿਆ ਕਰੀਏ ਕਿ ਮਹਾਰਾਜ ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਸੋ ਹੁਣ ਆਪ ਸੰਗਤਾਂ ਦਾ ਧੰਨਵਾਦ, ਆਪ ਇਹ ਘੜੀ 'ਚ ਸ਼ਾਮਲ ਹੋਏ ਹੋ ਅਤੇ ਕੋਟਾਨ ਕੋਟ ਧੰਨਵਾਦ ਮਹਾਰਾਜ ਜੀ ਦਾ, ਜਿਨ੍ਹਾਂ ਦੇ ਛਤਰ ਛਾਇਆ ਹੇਠ ਆਪਾਂ ਕੀਰਤਨ 'ਚ ਆਪਾਂ ਜੁੜੇ ਹਾਂ, ਬਾਣੀ ਨਾਲ ਜੁੜੇ ਹਾਂ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਕੁਲਦੀਪ ਸਿੰਘ, ਜਿਨ੍ਹਾਂ ਨੇ ਹੁਕਮ ਲਾਇਆ ਕਿ ਕੀਰਤਨ ਦੀ ਹਾਜ਼ਰੀ ਭਰਨੀ ਹੈ, ਸੋ ਉਹਨਾਂ ਦੇ ਹੁਕਮ ਨੂੰ ਸਿਰ ਮੱਥੇ ਮੰਨਦੇ ਹੋਏ ਆਪ ਜੀ ਦੇ ਚਰਨਾਂ 'ਚ ਹਾਜ਼ਰ ਹੋਏ ਹਾਂ, ਉਹਨਾਂ ਦਾ ਵੀ ਧੰਨਵਾਦ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਆਓ ਹੁਣ ਆਨੰਦ ਸਾਹਿਬ ਦੀ ਬਾਣੀ ਨਾਲ ਜੁੜੀਏ। ਸਾਰੇ ਹਾਜ਼ਰੀ ਲਵਾਇਆ ਕਰੋ, ਸਾਰਿਆਂ ਨੂੰ ਆਨੰਦ ਸਾਹਿਬ ਬਾਣੀ ਸਾਰਿਆਂ ਨੂੰ ਕੰਠ ਹੈ, ਸਾਰੇ ਰਸਨਾ ਨੂੰ ਪਵਿੱਤਰ ਕਰਿਆ ਕਰੋ। ਸੋ ਆਓ ਆਨੰਦ ਸਾਹਿਬ ਜੀ ਦੀ ਬਾਣੀ ਨਾਲ ਜੁੜੀਏ ਜੀ। ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ
ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਤਨ ਪਰਵਾਰ ਪਰੀ।
ਸ਼ਬਦ ਗਾਵਣ ਆਈਆਂ। ਸ਼ਬਦੋ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਸਾਡੇ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ। ਹਰ ਨਾਉ ਮਨ ਮੇਰੇ ਦੁਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸਾਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟਹੁ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰਿਆ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਗੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਉਤਰੇ ਸਗਲ ਵਿਸੂਰੇ, ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰ। ਅੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ।
ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਲੈ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ।
ਜਿਨੀ ਨਾਮ
ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।